ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਇੱਥੇ ਮੈਂ ਰਾਤ ਦਾ ਟਾਈਮ ਹੈ ਵੈਸੇ, ਤੇ ਮੈਂ ਭਿਉਂ ਦਿੱਤਾ ਵਾ ਜਿੱਦਾਂ ਓਟਸ ਤੇ ਵਿੱਚ ਚੀਆ ਸੀਡ ਪਾ ਕੇ ਨਾ, ਤੇ ਮੈਂ ਰਾਤ ਨੂੰ ਭਿਉਂ ਦਿੰਦੀ ਹੁੰਦੀ ਇੱਦਾਂ, ਤੇ ਭਿਉਂ ਕੇ ਫਰਿੱਜ ਦੇ ਵਿੱਚ ਰੱਖ ਦਿੰਦੀ ਹੁੰਦੀ ਦੁੱਧ ਦੇ ਵਿੱਚ ਪਾ ਕੇ ਨਾ। ਹੁਣ ਇਹਨੂੰ ਮੈਂ ਫਰਿੱਜ ਦੇ ਵਿੱਚ ਰੱਖ ਦਾਂਗੀ ਢੱਕ ਕੇ, ਤੇ ਸਵੇਰੇ ਦਾ ਬ੍ਰੇਕਫਾਸਟ ਕਰਾਂਗੇ।
ਬ੍ਰੇਕਫਾਸਟ ਓਟਸ ਦਾ ਮੈਂ ਰਾਤੀ ਭਿਉਂ ਕੇ ਰੱਖ ਦਿੱਤੇ ਸੀਗੇ, ਤੇ ਇਹਦੇ ਵਿੱਚ ਅੱਜ ਜ਼ਿਆਦਾ ਕੁਝ ਹੈ ਨਹੀਂ ਹੈ ਮੇਰੇ ਵੈਸੇ ਪਾਉਣ ਵਾਸਤੇ। ਮੈਨੂੰ ਨਾ ਐਪਲ ਜ਼ਿਆਦਾ ਵੈਸੇ ਪਸੰਦ ਹੁੰਦੇ ਆ, ਪਰ ਐਪਲ ਨਾ ਹੈ ਨਹੀਂ ਆ, ਹੋਰ ਤੇ ਫਰੂਟ ਹੈਗਾ ਪਰ ਐਪਲ ਨਹੀਂ ਹੈਗੇ। ਫਿਰ ਮੈਂਗੋ ਥੋੜਾ ਜਿਹਾ ਮੈਂ ਪਾ ਲਿਆ ਵਿੱਚ, ਮੈਂਗੋ ਦਾ ਵੀ ਟੇਸਟ ਵੈਸੇ ਵਧੀਆ ਲੱਗਦਾ ਵਾ, ਥੋੜਾ ਮੈਂਗੋ ਪਾ ਲਿਆ। ਹੋਰ ਫਰੂਟ ਹੈਗੇ ਨੇ ਪਰ ਮੇਰਾ ਉਹ ਨਹੀਂ ਦਿਲ ਕਰਦਾ ਵਿੱਚ, ਮੇਰਾ ਐਪਲ ਹੀ ਮੈਨੂੰ ਜ਼ਿਆਦਾ ਚੰਗਾ ਲੱਗਦਾ ਤੇ ਅਨਾਰ ਚੰਗੇ ਲੱਗਦੇ ਇਹਦੇ 'ਚ। ਤੇ ਇਹਦਾ ਬ੍ਰੇਕਫਾਸਟ ਕਰਾਂਗੇ। ਜ਼ਿਆਦਾ ਅਨਾਰ ਦਾ ਟੇਸਟ ਵਿੱਚ ਹੁੰਦਾ ਨਾ, ਵਧੀਆ ਲੱਗਦਾ ਇਹ। ਤੇ ਹਜੇ ਆ ਪਾਣੇ ਸੀਗੇ ਮੈਂ। ਇਹ ਵੀ ਬਹੁਤ ਵਧੀਆ ਲੱਗਦੇ ਨੇ ਵਿੱਚ ਨਾ ਪਾਏ ਹੋਏ ਸੀਡਸ। ਬਣਾਉਣ ਲੱਗੇ ਸੀਗੇ, ਪਿਆਜ਼ ਟਮਾਟਰ ਪਾ ਲਾਂਗੇ ਆਪਾਂ, ਗ੍ਰਾਈਂਡ ਕਰ ਲਾਂਗੇ ਕਿਉਂਕਿ ਵੈਜੀਟੇਬਲ ਪਾਸਤਾ ਬਣਾਉਣਾ ਵਾ। ਤੇ ਇਹਦੇ ਵਾਸਤੇ ਕੋਰਨ ਪਾ ਲਏ ਆ ਜਿਹੜੇ ਬੇਬੀ ਕੋਰਨ ਵਾ, ਤੇ ਬਰੋਕਲੀ ਇਹਨਾਂ ਨੂੰ ਬੋਇਲ ਕਰ ਲਾਂਗੇ ਥੋੜਾ ਜਿਹਾ, ਤੇ ਇਹ ਉਸ ਤਰ੍ਹਾਂ ਹੀ ਪਾ ਲਾਂਗੇ ਸ਼ਿਮਲਾ ਮਿਰਚ ਤੇ ਮਸ਼ਰੂਮ ਜਿਹੜੇ। ਤੇ ਪਾਸਤੇ ਵਾਸਤੇ ਪਾਣੀ ਰੱਖ ਦਿੱਤਾ ਬੋਇਲ ਕਰਨ ਵਾਸਤੇ, ਲਾਗੇ ਰੱਖ ਦਿੱਤੀ ਆ ਕੜਾਈ ਵੀ ਰੱਖ ਦਿੱਤੀ ਆ, ਤੜਕਾ ਉਹਦੇ ਵਿੱਚ ਲਗਾਉਂਦੇ ਆ ਤੇ ਵੈਜੀਟੇਬਲ ਪਾਸਤਾ ਬਣਾਉਂਦੇ ਆ। ਹੁਣ ਜਿਹੜੀ ਕਰੀਮ ਆ ਨਾ, ਉਹ ਵੀ ਪਾਈ ਇਹਦੇ ਵਿੱਚ ਦੁੱਧ ਦੇ ਉੱਤੋਂ ਉਤਾਰ ਕੇ, ਤੇ ਇੱਧਰ ਹੁਣ ਰੱਖ ਦਿੱਤੀਆਂ ਵਾ ਬਰੋਕਲੀ ਕਰਨ ਵਾਸਤੇ, ਜਿੱਦਾਂ ਨਾ ਉਬਾਲਣ ਵਾਸਤੇ ਥੋੜਾ ਜਿਹਾ ਉਬਾਲਣਾ ਪੈਂਦਾ ਵਾ, ਜ਼ਿਆਦਾ ਨਹੀਂ ਇਹਨੂੰ ਕਰਨਾ ਪੈਂਦਾ। ਤੇ ਉੱਧਰ ਤੜਕਾ ਹੋ ਗਿਆ ਸਾਡਾ। ਲਿਆ ਵਾ ਪਾਸਤੇ ਨੂੰ ਨਾ ਵਿੱਚ ਛਾਨਣੀ ਦੇ ਵਿੱਚ ਪਾ ਦਿੱਤਾ ਹੁਣ ਉਬਾਲ ਕੇ। ਕਰੀਮ ਤਿਆਰ ਹੋ ਗਈ ਹੈ ਸਾਡੀ। ਇੱਧਰ ਮਸਾਲਾ ਮਸੂਲਾ ਪਾ ਕੇ ਸਾਰਾ ਕੁਝ, ਮਸਾਲਾ ਵੀ ਤਿਆਰ ਹੋ ਗਿਆ ਜਿਹਦਾ ਪਾਉਣਾ ਵਾ ਵਿੱਚ। ਹੁਣ ਇਹਦੇ ਬਸ ਪਾਸਤਾ ਹੀ ਪਾਉਣਾ ਇਹਦੇ ਵਿੱਚ। ਕਾਲੀ ਮਿਰਚ ਪਾਈ ਬਰੀਆ ਵਿੱਚ, ਹੈ ਨਾ? ਕਾਲੀ ਮਿਰਚ ਵਧੀਆ ਲੱਗਦੀ ਹੈ, ਮਸਾਲਾ ਤਾਂ ਨਹੀਂ ਪਾਈਦਾ, ਕਾਲੀ ਮਿਰਚ ਪਰ ਪਾਉਣੀ ਵਧੀਆ ਲੱਗਦੀ ਆ। ਪਾਸਤਾ ਹੋ ਗਿਆ ਵਾ ਹੁਣ ਤਿਆਰ, ਤੇ ਹੁਣ ਪਲੇਟਾਂ ਦੇ ਵਿੱਚ ਮੈਂ ਪਾ ਲੈਣੀ ਆ। ਇਦਾਂ ਵਿੱਚ ਪਾ। ਪਾਸਤੇ ਦੇ ਵਿੱਚ ਬਰੋਕਲੀ ਵਗੈਰਾ ਬਹੁਤ ਵਧੀਆ ਲੱਗਦੀ ਆ। ਜੋ ਵੀ ਸਬਜ਼ੀਆਂ ਵਾ ਪਾ ਲਓ ਨਾ, ਸਬਜ਼ੀਆਂ ਵੀ ਇਹਦੇ ਨਾਲੋਂ ਖਾਧੀਆਂ ਜਾਂਦੀਆਂ ਤੇ ਵਧੀਆ ਲੱਗਦੀਆਂ ਨੇ ਸਬਜ਼ੀਆਂ ਵੀ। ਪਾਸਤਾ ਰੈਡੀ ਹੈ ਸਾਡਾ।
ਇਹਨਾਂ ਨੂੰ ਦੇ ਕੇ ਆਉਂਦੀ ਆ, ਥੋੜਾ ਹੀ ਖਾਂਦੇ ਆ ਇਹ ਪਾਸਤਾ। ਤੇ ਬਾਕੀ ਨੂੰ ਹੁਣ ਮੈਂ ਥੋੜਾ ਜਿਹਾ ਹੋਰ ਵੀ ਹੈਗਾ, ਢੱਕ ਦਿੰਨੀ ਆ ਇਹਨੂੰ। ਤੇ ਪਾਸਤਾ ਸਾਡਾ ਹੁਣ ਟੇਸਟੀ ਹੈ, ਤੁਹਾਨੂੰ ਟੇਸਟ ਕਰਕੇ ਦਿਖਾਨੀ ਆ ਵੀ। ਬਰੋਕਲੀ ਹਮ
ਇੱਥੇ ਮੈਂ ਪਿਆਜ਼ ਨਾ ਤੜਕਾ ਲਾਉਂਦੀ ਪਈ ਸੀਗੀ, ਸਰ੍ਹੋਂ ਦਾ ਤੇਲ ਪਾਇਆ ਸੀਗਾ ਤੇ ਪਿਆਜ਼ ਪਾ ਲਏ ਸੀਗੇ। ਤੇ ਮੈਂ ਗੋਭੀ ਦੀ ਸਬਜ਼ੀ ਬਣਾਉਣੀ ਸੀਗੀ, ਗੋਭੀ ਤੇ ਆਲੂ ਤੇ ਮਟਰ ਪਾ ਕੇ ਤੇ ਉਹਦੀ ਸਬਜ਼ੀ ਬਣਾਉਣੀ ਸੀਗੀ। ਤੇ ਇੱਥੇ ਮੈਂ ਕੀ ਹੋ ਗਿਆ ਕਿ ਸਾਰੀ ਵੀਡੀਓ ਮੈਂ ਮਾਈਕ ਨਵਾਂ ਲਿਆ ਹੋਇਆ ਹੈ ਤੇ ਮਾਈਕ ਦੇ ਨਾਲ ਨਾ ਮੈਂ ਸਾਰੀ ਵੀਡੀਓ ਬਣਾ ਲਈ ਸੀਗੀ, ਗੱਲਾਂ ਬਾਤਾਂ ਕਰਕੇ ਸਾਰੀ ਵੀਡੀਓ ਬਣਾ ਲਈ ਪੂਰੀ। ਤੇ ਬਾਅਦ ਵਿੱਚ ਮੈਂ ਦੇਖਿਆ ਕਿ ਆਵਾਜ਼ ਤੇ ਆਈ ਨਹੀਂ ਆ। ਮੈਨੂੰ ਲੱਗਦਾ ਮੈਂ ਔਨ ਪਹਿਲਾਂ ਵੀ ਔਨ ਕੀਤਾ ਸੀਗਾ ਤੇ ਫਿਰ ਦੁਬਾਰਾ ਮੈਂ ਜਦੋਂ ਲਾਇਆ ਨਾ, ਫਿਰ ਮੈਨੂੰ ਔਨ ਕਰਨ ਦਾ ਯਾਦ ਨਹੀਂ ਰਿਹਾ ਵੀ ਮੈਨੂੰ ਇਹ ਸੀਗਾ ਕਿ ਔਨ ਹੀ ਆ ਤੇ ਪਰ ਉਹ ਔਨ ਨਹੀਂ ਸੀਗਾ ਹੈਗਾ ਤੇ ਆਵਾਜ਼ ਹੀ ਨਹੀਂ ਉਹਦੀ ਆਈ ਹੈਗੀ ਕਲੀਅਰ। ਤੇ ਮੈਂ ਸਗੋਂ ਸਾਰੀ ਵੀਡੀਓ ਮਾਈਕ ਲਾ ਕੇ ਤੇ ਸਾਰੀ ਬਣਾ ਲਈ ਵੀਡੀਓ, ਤੇ ਬਾਅਦ ਵਿੱਚ ਮੈਂ ਦੇਖਿਆ ਇੱਥੇ ਤੇ ਗੋਭੀ ਦੀ ਸਬਜ਼ੀ ਨੇ ਉੱਧਰ ਤੜਕਾ ਭੁੱਜਦਾ ਪਿਆ ਸੀ ਤੇ ਇੱਧਰ ਮੈਂ ਟਮਾਟਰ ਕੱਟਦੀ ਪਈ। ਟਮਾਟਰ ਮਿਰਚਾਂ ਬਾਅਦ ਵਿੱਚ ਪਾਵਾਂਗੇ ਜਦੋਂ ਬਰਾਊਨ ਹੋ ਜਾਂਦੇ ਆ ਪਿਆਜ਼। ਤੇ ਗੋਭੀ ਦੀ ਸਬਜ਼ੀ ਬਣਾਈ ਸੀਗੀ ਤੇ ਵੈਸੇ ਤੇ ਗਰਮੀਆਂ ਦੇ ਵਿੱਚ ਨਾ ਗੋਭੀ ਦੀ ਸਬਜ਼ੀ ਕਈ ਵਾਰੀ ਤੇ ਇੰਨੀ ਵਧੀਆ ਨਹੀਂ ਬਣਦੀ, ਜਿੱਦਾਂ ਫੁੱਲ ਵਧੀਆ ਨਾ ਹੋਏ ਗੋਭੀ ਦਾ ਤਾਂ, ਜਾਂ ਤੇ ਫਿਰ ਉਂਝ ਗਰਮੀਆਂ 'ਚ। ਪਰ ਨਾ ਇੱਥੇ ਫੁੱਲ ਬਹੁਤ ਵਧੀਆ ਸੀਗਾ ਵੈਸੇ ਗੋਭੀ ਦਾ, ਤੇ ਵਿੱਚ ਮਟਰ ਪਾਏ ਹੋਣ ਨਾ ਗੋਭੀ ਦੇ ਵਿੱਚ। ਮੈਂ ਸਰਦੀਆਂ 'ਚ ਵੀ ਜਦੋਂ ਮੈਂ ਗੋਭੀ ਬਣਾਉਂਦੀ, ਵਿੱਚ ਮੈਂ ਮਟਰ ਜ਼ਰੂਰ ਪਾਉਂਦੀ ਹਾਂ, ਭਾਵੇਂ ਗਾਜਰਾਂ ਬਣਾਵਾਂ ਤਾਂ ਵੀ ਮੈਨੂੰ ਮਟਰ ਪਾ ਕੇ ਤੇ ਉਹੀ ਵਧੀਆ ਲੱਗਦੀਆਂ ਤਿੰਨੇ ਚੀਜ਼ਾਂ ਨਾ। ਜਦੋਂ ਆਪਾਂ ਮਟਰ ਪਾ ਕੇ ਤੇ ਆਲੂ ਪਾ ਕੇ ਬਣਾਉਂਦੇ ਆ ਨਾ, ਤੇ ਬਹੁਤ ਸਵਾਦ ਵੀ ਬਣਦੀ ਆ ਤੇ ਬਹੁਤ ਵਧੀਆ ਬਣਦੀ ਆ। ਤੇ ਇੱਥੇ ਵਾਕਿਆ ਹੋਇਆ ਵੀ ਇਸ ਤਰ੍ਹਾਂ ਵੀ ਗੋਭੀ ਦੀ ਸਬਜ਼ੀ ਜਿਹੜੀ ਸੀ ਨਾ, ਜਦੋਂ ਮੈਂ ਬਣਾਈ ਆ ਤੇ ਮੈਂ ਆਖਿਆ ਪਤਾ ਨਹੀਂ ਹੁਣ ਕਿਸ ਤਰ੍ਹਾਂ ਦੀ ਬਣੇਗੀ ਕਿ ਗਰਮੀਆਂ ਦੇ ਵਿੱਚ ਗੋਭੀ ਦੀ ਸਬਜ਼ੀ ਇਸ ਤਰ੍ਹਾਂ। ਤੇ ਇਹਨਾਂ ਨੇ ਨਾ ਲੈ ਆਂਦਾ ਸੀਗਾ ਫੁੱਲ ਗੋਭੀ ਦਾ, ਇਹਨਾਂ ਨੂੰ ਇਹ ਸੀ ਕਿ ਚੌਲ ਬਣਾਵਾਂਗੇ। ਤੇ ਫਿਰ ਮੈਂ ਕਿਹਾ ਚੌਲ ਨਾ ਅੱਗੇ ਵੀ ਦੋ ਦਿਨ ਚੌਲ ਖਾਧੇ ਸੀਗੇ, ਤਾਂ ਕਰਕੇ ਮੈਂ ਕਿਹਾ ਹੁਣ ਚੌਲਾਂ ਨੂੰ ਚੌਲ ਨਹੀਂ ਗੇ ਬਣਾਉਣੇ ਹੈਗੇ, ਇਹਨਾਂ ਨੂੰ ਇਹ ਨਮਕੀਨ ਵਾਲੇ ਚੌਲ ਬਣਾਵਾਂਗੇ। ਪਰ ਫਿਰ ਅਸੀਂ ਪਾਸਤਾ ਬਣਾ ਲਿਆ ਸੀਗਾ ਦੁਪਹਿਰੇ, ਤਾਂ ਕਰਕੇ ਫਿਰ ਜਦੋਂ ਪਾਸਤਾ ਬਣਾਇਆ ਸੀ, ਉਹਦੀ ਤਿਆਰੀ ਕਰਦੇ ਪਏ ਸੀਗੇ ਤੇ ਇਹਨਾਂ ਨੇ ਗੋਭੀ ਲਿਆਂਦੀ ਕਿ ਮਟਰ ਵਾਲੇ ਚੌਲ ਬਣਾਇਆ ਵੀ। ਤੇ ਫਿਰ ਮੈਂ ਕਿਹਾ ਫਿਰ ਉਹ ਕਿਸੇ ਦਿਨ ਫਿਰ ਮੈਂ ਬਣਾ ਲਾਂਗੀ, ਤੇ ਹੁਣ ਤੇ ਚਲੋ ਪਾਸਤਾ ਬਣ ਗਿਆ। ਤੇ ਫਿਰ ਚੌਲ ਤੇ ਪਾਸਤਾ ਇੱਦਾਂ ਤੇ ਦੋਵਾਂ ਜੀਆਂ, ਦੋ ਤੇ ਜੀ ਤੇ ਫਿਰ ਵੱਖਰਾ ਵੱਖਰਾ ਕੀ ਬਣਾਵੇ, ਨਾਲੇ ਪਾਸਤਾ ਬਣਾ ਲਿਆ ਸੀਗਾ ਜਦੋਂ ਇਹ ਆਏ ਸੀਗੇ। ਤੇ ਫਿਰ ਪਾਸਤਾ, ਦੁਪਹਿਰੇ ਪਾਸਤਾ ਖਾ ਲਿਆ। ਤੇ ਹੁਣ ਮੈਨੂੰ ਉਹਦਾ ਬਹੁਤ ਹਿਰਖ ਲੱਗਾ ਕਿ ਆਵਾਜ਼ ਜਿਹੜੀ ਹੈ ਨਾ ਉਹ ਬਿਲਕੁਲ ਇੱਥੇ ਹਲਦੀ ਪਾਉਣ ਲੱਗੀ ਸੀਗੀ। ਹਲਦੀ, ਲੂਣ, ਮਿਰਚ, ਮਸਾਲਾ ਜੋ ਵੀ ਪੈਣਾ ਵਾ। ਮਿਰਚਾਂ ਤੇ ਮੈਂ ਹਰੀਆਂ ਹੀ ਪਾਈਆਂ ਸੀਗੀਆਂ ਤੇ ਨਮਕ ਇੱਥੇ ਨਾ ਦੂਸਰੇ ਵਾਲਾ ਨਮਕ ਸੀਗਾ, ਦੂਸਰਾ ਨਮਕ ਖਤਮ ਹੋਇਆ ਸੀਗਾ ਤੇ ਹੁਣ ਵੈਸੇ ਲਿਆਂਦਾ ਸੀਗਾ ਤੇ ਇਹ ਨਮਕ ਵਾਲਾ ਪਿਆ ਸੀਗਾ, ਦੂਸਰਾ ਟਾਟਾ ਨਮਕ ਪਿਆ ਸੀਗਾ ਤੇ ਫਿਰ ਮੈਂ ਇਹੀ ਹੁਣ ਪਾਇਆ ਸੀਗਾ ਸ਼ੀਸ਼ੀ ਦੇ ਵਿੱਚ। ਮੈਂ ਕਿਹਾ ਚੱਲ ਇਹੀ ਹੁਣ ਵਰਤ ਲੈਂਦੇ, ਜਿੰਨਾ ਕੁ ਹੈਗਾ ਵਰਤਿਆ ਜਾਊਗਾ ਚੱਲ ਇਹ। ਤੇ ਇੱਥੇ ਫਿਰ ਬਸ ਹੁਣ ਗੋਭੀ ਨੂੰ ਤੜਕਾ ਲਗਾਉਂਦੇ ਪਏ ਸੀਗੇ ਤੇ ਗੋਭੀ ਦੀ ਸਬਜ਼ੀ ਮੈਂ ਚਲੋ ਵੇਖਦੇ ਹਾਂ ਵੀ ਹੁਣ ਕਿਸ ਤਰ੍ਹਾਂ ਦੀ ਬਣਦੀ ਹੈ। ਵੈਸੇ ਤੇ ਗਰਮੀਆਂ ਦੇ ਵਿੱਚ ਕਦੀ ਤੇ ਵਧੀਆ ਨਹੀਂ ਬਣਦੀ, ਪਰ ਮਟਰ ਮੁਟਰ ਬਹੁਤ ਸੋਹਣੇ ਸੀ, ਮਟਰ ਬਹੁਤ ਸੋਹਣੇ ਸੀਗੇ ਇਹਨਾਂ ਨੇ ਲਿਆਂਦੇ ਸੀ ਤੇ ਮਟਰ ਵੀ ਛੋਟੇ ਛੋਟੇ ਐ, ਜਿੱਦਾਂ ਨਾ ਹਰੇ ਹਰੇ ਮਟਰ ਸੀਗੇ ਤੇ ਹਜੇ ਤਾਜ਼ੇ ਤਾਜ਼ੇ ਹੀ ਜਿੱਦਾਂ ਛੋਟੇ। ਗੋਭੀ ਨੂੰ ਮੈਂ ਕਿੰਨੇ ਪਾਣੀ ਦੇ ਵਿੱਚ ਵੈਸੇ ਧੋ ਧੋਤਾ ਸੀਗਾ, ਕਿਉਂਕਿ ਅੱਜ ਕੱਲ੍ਹ ਦੀ ਗੋਭੀ ਜਿਹੜੀ ਹੈ ਨਾ ਫਿਰ ਕਿੰਨੇ ਪਾਣੀ 'ਚ ਧੋ ਕੇ ਮੈਂ ਪਾਣੀ ਦੇ ਵਿੱਚ ਹੀ ਰੱਖ ਛੱਡੀ ਸੀ ਕਿ ਕੱਟ ਕੁੱਟ ਕੇ ਨਾ, ਤੇ ਹੁਣ ਪਾਣੀ ਦੇ ਵਿੱਚੋਂ ਮੈਂ ਕੱਢ ਕੇ ਫਿਰ ਵਿੱਚ ਪਾ ਦਾਂਗੀ। ਇਹ ਤੜਕਾ ਮੈਂ ਜ਼ਿਆਦਾ ਨਹੀਂ ਵੈਸੇ ਭੁੰਨਦੀ ਹੁੰਦੀ, ਜ਼ਿਆਦਾ ਜਿੱਦਾਂ ਬਰਾਊਨ ਜ਼ਿਆਦਾ ਨਹੀਂ ਕਰਦੀ ਹੁੰਦੀ, ਥੋੜ੍ਹਾ ਹਲਕਾ ਜਿਹਾ ਰਹਿਣ ਦਿੰਦੀ ਹੁੰਦੀ ਟਮਾਟਰ ਵੀ, ਕਿਉਂਕਿ ਵਿੱਚੇ ਹੋ ਜਾਂਦੇ ਆ ਟਮਾਟਰ ਵੀ ਤੇ ਪਿਆਜ਼ ਵੀ ਹੋ ਜਾਂਦੇ ਹੁੰਦੇ ਆ ਸਬਜ਼ੀ ਦੇ ਵਿੱਚ ਤੇ ਬਹੁਤ ਵਧੀਆ ਲੱਗਦੇ। ਜੇ ਜ਼ਿਆਦਾ ਨਾ ਨਾ ਕਰੋ ਵੀ ਤਾਂ ਵੀ ਬੜੀ ਵਧੀਆ ਸਬਜ਼ੀ ਬਣਦੀ ਆ। ਤੇ ਹੁਣ ਬਸ ਮੈਂ ਸਾਰਾ ਵਿੱਚ ਪਾ ਦਾਂਗੀ। ਪਾਣੀ ਵਿੱਚ ਬਿਲਕੁਲ ਨਹੀਂ ਪਾਇਆ ਹੈਗਾ, ਪਾਣੀ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ, ਸੁੱਕੀ ਬਣਾਵਾਂਗੇ ਆਪਾਂ ਇੱਦਾਂ ਤੇ ਬਹੁਤ ਵਧੀਆ ਬਣਦੀ ਹੈ। ਇੱਦਾਂ ਵੀ ਗੋਭੀ ਬਣਾਇਓ ਵੀ ਤੇ ਬਹੁਤ ਵਧੀਆ ਲੱਗਦੀ ਆ ਗੋਭੀ ਦੀ ਸਬਜ਼ੀ, ਸਗੋਂ ਸਵਾਦ ਲੱਗਦੀ। ਪਹਿਲਾਂ ਮੈਂ ਦਾਲ ਲੱਗੀ ਸੀ ਵੀ ਬਣਾਉਣ, ਮੈਂ ਕਿਹਾ ਮੂੰਗੀ ਮਸਰਾਂ ਦੀ ਦਾਲ ਬਣਾ ਦਿੰਦੀ ਆ, ਉਹ ਇਹਨਾਂ ਨੂੰ ਸੰਧੂ ਸਾਹਿਬ ਨੂੰ ਪਸੰਦ ਨੇ ਪਰ ਬੇਟੀ ਨੂੰ ਪਸੰਦ ਨਹੀਂ ਆ, ਤੇ ਫਿਰ ਕਹਿੰਦੀ ਗੋਭੀ ਬਣਾ ਲਓ ਵੀ। ਫਿਰ ਮੈਂ ਕਿਹਾ ਚੱਲ ਗੋਭੀ ਬਣਾ ਲੈਂਦੇ ਹਾਂ ਤੇ ਵਿੱਚ ਮਟਰ ਮੁਟਰ ਪਾ ਕੇ ਗੋਭੀ ਬਣਾਈਏ ਨਾ ਤੇ ਐਂ ਬਹੁਤ ਵਧੀਆ ਬਣਦੀ ਆ। ਤੇ ਸਬਜ਼ੀ ਨੂੰ ਮਿਕਸ ਕਰਕੇ ਨਾ ਚੰਗੀ ਤਰ੍ਹਾਂ ਉੱਤੋਂ ਢੱਕ ਦਿੰਦੀ ਹਾਂ, ਢੱਕਿਆ ਫਿਰ ਨਾ ਸਬਜ਼ੀ ਵਧੀਆ ਬਣਦੀ ਆ। ਤੇ ਦੂਸਰੀ ਜਗ੍ਹਾ ਤੇ ਹੁਣ ਮੈਂ ਆਟਾ ਗੁੰਨ ਲੈਂਦੀ ਹਾਂ ਤੇ ਆਟਾ ਵੀ ਮੈਂ ਜਦੋਂ ਗੁੰਨਦੀ ਹਾਂ ਨਾ, ਇਸ ਤਰ੍ਹਾਂ ਆਟਾ ਗੁੰਨ ਕੇ ਤੇ ਮੈਂ ਨਾ ਡੱਬੇ ਡੁੱਬੇ 'ਚ ਕੱਢ ਲੈਂਦੀ ਹੁੰਦੀ ਹਾਂ ਕਿਸੇ ਡੱਬੇ ਦੇ ਵਿੱਚ ਇਸ ਤਰ੍ਹਾਂ ਆਟਾ ਕੱਢ ਕੇ ਫਿਰ ਉਹ ਉਹ 'ਚ ਹੀ ਰੋਟੀ ਬਣਾ ਲੈਂਦੀ ਹੁੰਦੀ ਹਾਂ ਉੱਥੋਂ ਹੀ। ਤੇ ਫਿਰ ਬਾਕੀ ਜਿਹੜੇ ਤਿਰਮਿਚੀ ਹੈ ਫਿਰ ਮੈਂ ਸਾਫ਼ ਕਰ ਲੈਂਦੀ ਹੁੰਦੀ ਹਾਂ। ਦੋ ਤਿਰਮਿਚੀਆਂ ਨੇ ਮੇਰੇ ਕੋਲ, ਇੱਕ ਛੋਟੀ ਹੈ ਇੱਕ ਵੱਡੀ ਆ। ਤੇ ਇਸ ਤਰ੍ਹਾਂ ਹੀ ਫਿਰ ਹੁਣ ਮੈਂ ਨਾਲੇ ਫੁਲਕੇ ਬਣਾ ਲਾਂਗੀ। ਸਬਜ਼ੀ ਬਸ ਹੋ ਹੀ ਚੱਲੀ ਸੀਗੀ, ਥੋੜ੍ਹਾ ਜਿਹਾ ਹੀ ਹੋਰ ਸੀਗਾ ਟਾਈਮ ਸਬਜ਼ੀ ਨੂੰ, ਤੇ ਫਿਰ ਮੈਂ ਬਸ ਨਾ ਸਬਜ਼ੀ ਨੂੰ ਹੁਣ ਮੈਂ ਹੇਠਾਂ ਲਾ ਦਿਆਂਗੀ ਤੇ ਵਿੱਚ ਮਸਾਲਾ ਪਾਉਣਾ ਬਸ ਤੇ ਧਨੀਆ ਪਾਉਣਾ ਵਾ ਤੇ ਉਹ ਪਾ ਲਾਂਗੇ। ਤੇ ਅੱਜ ਕੱਲ੍ਹ ਧਨੀਆ ਪਾਇਆ ਵੀ ਹੋਏ ਨਾ ਤੇ ਉਹ ਵਿੱਚੇ ਮਿਕਸ ਹੋ ਜਾਂਦਾ, ਕਿਉਂਕਿ ਕਿੰਨਾ ਕੁ ਥੋੜ੍ਹਾ ਜਿਹਾ ਤੇ ਧਨੀਆ ਹੁੰਦਾ ਪਾਇਆ ਹੁੰਦਾ ਵਾ ਨਾ, ਜਿੱਦਾਂ ਸਰਦੀਆਂ ਦੇ ਵਿੱਚ ਧਨੀਆ ਹਰਿਆ ਹਰਿਆ ਜ਼ਿਆਦਾ ਹੁੰਦਾ ਨਾ, ਇਹ ਉਸ ਤਰ੍ਹਾਂ ਹੀ ਲੱਭਣਗੇ। ਧਨੀਆ ਪਾਇਆ ਵੀ ਹੋਊਗਾ, ਕਹਿਣਗੇ ਧਨੀਆ ਪਾਇਆ ਨਹੀਂ ਆ ਕਿ ਵਿੱਚ। ਮੈਂ ਕਿਹਾ ਉਹ ਮਿਕਸ ਹੋ ਜਾਂਦਾ, ਧਨੀਏ ਦਾ ਪਤਾ ਨਹੀਂ ਲੱਗਦਾ। ਸਰਦੀਆਂ 'ਚ ਜ਼ਿਆਦਾ ਜਿੱਦਾਂ ਆਪਾਂ ਧਨੀਆ ਪਾਉਂਦੇ ਹਾਂ, ਕਿੰਨਾ ਕਿੰਨਾ ਧਨੀਆ ਪਾਉਂਦੇ ਹਾਂ। ਮੇਥੀ ਵੀ ਹਰੀ ਹੁੰਦੀ ਹੈ ਤੇ ਮੇਥੀ ਦਾ ਵੀ ਤੜਕਾ ਲੱਗਦਾ ਵਾ। ਹਰੀਆਂ ਸਬਜ਼ੀਆਂ ਜਿੱਦਾਂ ਜਦੋਂ ਜੋ ਵੀ ਆਪਾਂ ਸਬਜ਼ੀ ਬਣਾਉਂਦੇ ਨਾ ਸਰਦੀਆਂ ਦੇ ਵਿੱਚ ਜਿਹੜੀ ਬਣਾਉਂਦੇ, ਉਹ 'ਚ ਧਨੀਆ ਮੇਥੀ ਆਪਾਂ ਵਾਹਵਾ ਸਾਰਾ ਪਾਉਂਦੇ ਹਾਂ ਤੇ ਹੁਣ ਇਹ ਗਰਮੀਆਂ ਦੇ ਵਿੱਚ ਵੀ ਉਹੀ ਲੱਭਣਗੇ। ਮੈਂ ਕਿਹਾ ਗਰਮੀਆਂ ਦੇ ਵਿੱਚ ਇੰਨਾ ਸ਼ੁਕਰ ਕਿ ਥੋੜ੍ਹਾ ਬਹੁਤਾ ਧਨੀਆ ਮਿਲ ਜਾਂਦਾ ਵਾ ਤੇ ਚਲੋ ਉਹ ਪਾ ਲਈਦਾ ਵਾ। ਮੇਥੀ ਵੀ ਚਲੋ ਸੁੱਕੀ ਹੁੰਦੀ, ਪਰ ਉਹੋ ਜਿਹੀ ਗੱਲ ਨਹੀਂ ਹੁੰਦੀ ਜਿੱਦਾਂ ਸਰਦੀਆਂ ਵਾਲੀ ਹਰੀਆਂ ਸਬਜ਼ੀਆਂ ਆਪਾਂ ਲੱਭਦੇ ਆ ਨਾ, ਉਹ ਵਾਲੀ ਚੀਜ਼। ਤੇ ਹੁਣ ਸਬਜ਼ੀ ਤੇ ਇੱਧਰ ਬਣ ਗਈ ਸੀਗੀ ਤੇ ਇਹਨੂੰ ਮੈਂ ਲਾ ਕੇ ਨਾ ਤੇ ਇੱਥੇ ਮੈਂ ਹੁਣ ਇਹਨਾਂ ਵਾਸਤੇ ਬਣਾ ਲਾਂਗੀ ਰੋਟੀ, ਬੇਟੀ ਨੂੰ ਪਹਿਲਾਂ ਰੋਟੀ ਦੇ ਦਿਆਂਗੀ। ਤੇ ਇਹਨਾਂ ਨੂੰ ਮੈਂ ਨਾ, ਇਹ ਕਹਿੰਦੇ ਸੀ ਆਂਡਾ ਵਿੱਚ ਪਾ ਦੇ ਵੀ, ਇਹਨਾਂ ਨੂੰ ਆਂਡਾ ਵੈਸੇ ਪਾਇਆ ਨਾ ਵਿੱਚ ਸਬਜ਼ੀ ਦੇ ਆਂਡਾ ਵਧੀਆ ਲੱਗਦਾ ਵਾ। ਤੇ ਫਿਰ ਕਹਿੰਦੇ ਸੀ ਭੁਰਜੀ ਤੇ ਬਣਾ ਕੇ ਨਾ, ਜਿੱਦਾਂ ਆਂਡਾ ਉੱਦਾਂ ਹੀ ਵਿੱਚ ਪਾ ਦਿੰਦੇ ਹੁੰਦੇ ਆ, ਜਿੱਦਾਂ ਥੋੜ੍ਹੀ ਜਿਹੀ ਸਬਜ਼ੀ ਪਾ ਕੇ ਇੱਕ ਆਂਡਾ ਵਿੱਚ ਪਾ ਕੇ, ਤੇ ਉਹ ਸਬਜ਼ੀ ਵੈਸੇ ਉਹ ਵੀ ਸਬਜ਼ੀ ਸਵਾਦ ਲੱਗਦੀ ਜੇ ਆਂਡਾ ਪਾ ਕੇ ਵੀ। ਤੇ ਇਹਨਾਂ ਨੂੰ ਵੈਸੇ ਜ਼ਿਆਦਾ ਇਹੀ ਪਸੰਦ ਹੁੰਦਾ, ਜਦੋਂ ਵੀ ਸਬਜ਼ੀ ਕੋਈ ਇੱਦਾਂ ਬਣਾਵਾਂ ਨਾ, ਕਹਿਣਗੇ ਵਿੱਚ ਆਂਡਾ ਪਾ ਦੇ ਵੀ ਇੱਕ। ਤੇ ਹੁਣ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਨਾ ਫਿਰ ਮੈਂ ਉਹ ਆਂਡਾ ਵਿੱਚ ਪਾ ਦੂੰਗੀ ਤੇ ਸਬਜ਼ੀ ਪਾ ਦੂੰਗੀ ਇੱਕ, ਤੇ ਇਹਨਾਂ ਵਾਸਤੇ ਬਣਾਉਂਗੀ ਸਿਰਫ ਜਾਂ ਥੋੜ੍ਹੀ ਜਿਹੀ, ਤੇ ਇਹਨਾਂ ਨੂੰ ਫਿਰ ਰੋਟੀ ਫੜਾ ਦਾਂਗੀ ਮੈਂ ਵਿੱਚ ਪਾ ਕੇ, ਐਗ ਪਾ ਕੇ। ਤੇ ਫੁਲਕੇ ਬਣਾਉਂਦੀ ਪਈ ਸੀ ਹੁਣ, ਮੈਂ ਕਿਹਾ ਬੇਟੀ ਵੀ ਪਹਿਲਾਂ ਖਾ ਲਏ ਵੀ ਤੇ ਫਿਰ ਬਾਅਦ ਵਿੱਚ ਇਹਨਾਂ ਨੂੰ ਮੈਂ ਕਿਹਾ ਬਣਾ ਦਿੰਦੀ ਹਾਂ, ਕਿਉਂਕਿ ਇਹਨਾਂ ਨੇ ਐਗ ਖਾਣਾ ਵਿੱਚ ਪਾ ਕੇ ਨਾ। ਤੇ ਬਸ ਰਾਤ ਦਾ ਡਿਨਰ ਇੱਦਾਂ ਹੀ ਸਾਡਾ ਹੋ ਗਿਆ ਹੁਣ। ਤੇ ਮੈਨੂੰ ਤੇ ਇਹੀ ਹੁੰਦਾ ਵੀ ਮੈਂ ਮਾਈਕ ਜਿਹੜਾ ਲਿਆ ਸੀ ਨਾ, ਤੇ ਉਹਦਾ ਚਲੋ ਪਤਾ ਲੱਗ ਗਿਆ, ਹੁਣ ਅੱਗੇ ਤੋਂ ਚੈੱਕ ਕਰਕੇ ਤੇ ਫਿਰ ਮੈਂ ਨਾਲ ਨਾਲ ਚੈੱਕ ਕਰ ਲਿਆ ਕਰਾਂਗੀ। ਤੇ ਚੈੱਕ ਨਹੀਂ ਕੀਤਾ, ਮੈਨੂੰ ਇਹੀ ਆਉਣ ਹੀ ਆ ਤੇ ਉਹ ਹੈ ਨਹੀਂ ਗਾ ਆਉਣ। ਤੇ ਸਾਰੀ ਵੀਡੀਓ ਜਿਹੜੀ ਮੇਰੀ ਸਗੋਂ ਵੀਡੀਓ ਬਹੁਤ ਵਧੀਆ ਬਣੀ ਸੀਗੀ, ਤੇ ਪਰ ਇਸ ਤਰ੍ਹਾਂ ਫਿਰ ਜਿਹੜੀ ਬਾਅਦ 'ਚ ਆਵਾਜ਼ ਦੇਣੀ ਹੈ ਨਾ, ਉਹਦਾ ਥੋੜ੍ਹਾ ਜਿਹਾ ਹੋ ਜਾਂਦਾ ਵਾ। ਜਿਹੜੀ ਨਾਲੋਂ ਨਾਲ ਆਪਾਂ ਚੀਜ਼ ਕਰਦੇ ਆ ਨਾ, ਤੇ ਉਹ ਵਧੀਆ ਵੈਸੇ ਵੀਡੀਓ ਬਣਦੀ ਆ। ਤੇ ਹੁਣ ਇਹ ਮੈਨੂੰ ਮਾਈਕ ਵੈਸੇ ਬਹੁਤ ਵਧੀਆ ਲੱਗਿਆ ਵਾ, ਕਿਉਂਕਿ ਇਹਦੀ ਆਵਾਜ਼ ਜਿਹੜੀ ਹੈ ਕਲੀਅਰ ਵਾ। ਹੁਣ ਆਪਾਂ ਜਿੱਦਾਂ ਦੂਸਰੀ, ਹੁਣ ਵੀ ਮੈਂ ਮਾਈਕ ਦੇ ਨਾਲ ਹੀ ਬੋਲਦੀ ਪਈ ਆ ਵੈਸੇ, ਤੇ ਵਧੀਆ ਲੱਗਾ ਮੈਨੂੰ ਇਹ, ਕਿਉਂਕਿ ਇਹਦੀ ਮੈਨੂੰ ਕਮੀ ਸੀਗੀ ਤੇ ਚਲੋ ਇਹ ਵੀ ਮਿਲ ਗਿਆ ਮਾਈਕ ਵੀ। ਤੇ ਕਿਉਂਕਿ ਉੱਦਾਂ ਆਵਾਜ਼ ਜਿਹੜੀ ਹੁੰਦੀ ਹੈ ਨਾ, ਮਾਈਕ ਜਿੱਦਾਂ ਆਪਾਂ ਨਹੀਂ ਲਾਉਂਦੇ ਤੇ ਆਵਾਜ਼ ਸਾਡੀ ਜਿਹੜੀ ਉਹ ਹੇਠਾਂ ਉੱਪਰ ਹੁੰਦੀ ਰਹਿੰਦੀ ਹੈ ਜਾਂ ਕਲੀਅਰ ਇੰਨੀ ਆਵਾਜ਼ ਨਹੀਂ ਹੁੰਦੀ, ਕਿਉਂਕਿ ਆਪਾਂ ਇੰਨੀ ਤੇਜ਼ ਜ਼ਿਆਦਾ ਉੱਚੀ ਆਵਾਜ਼ 'ਚ ਨਹੀਂ ਕਿੰਨਾ ਕੁ ਵੀ ਬੋਲ ਲਾਂਗੇ, ਥੋੜ੍ਹੀ ਦੂਰ ਵੀ ਹੋਵਾਂਗੇ ਤਾਂ ਵੀ ਤੇ ਆਵਾਜ਼ ਇੰਨੀ ਕਲੀਅਰ ਨਹੀਂ ਆਉਂਦੀ ਹੈਗੀ, ਬਹੁਤ ਮੱਧਮ ਜਿਹੀ ਆਵਾਜ਼ ਹੋ ਜਾਂਦੀ ਆ। ਤੇ ਇਹ ਜਿਹੜਾ ਮਾਈਕ ਵਾ, ਇਹਦੇ ਨਾਲ ਤੁਸੀਂ ਵੀ ਦੱਸਿਓ ਭਲਾ ਵੀ ਮਾਈਕ ਦੇ ਨਾਲ ਮੇਰੀ ਆਵਾਜ਼ ਕਿਸ ਤਰ੍ਹਾਂ, ਥੋੜ੍ਹਾ ਚੇਂਜ ਲੱਗਾ ਤੁਹਾਨੂੰ ਆ ਮਾਈਕ ਦੇ ਨਾਲ ਮੈਂ ਜਿੱਦਾਂ ਵੀਡੀਓ ਬਣਾਉਂਦੀ ਆ? ਤੇ ਹੁਣ ਮੈਨੂੰ ਤੇ ਵਧੀਆ ਲੱਗਿਆ ਵੈਸੇ ਇਹ ਮਾਈਕ ਦੇ ਨਾਲ। ਹੁਣ ਵੀਡੀਓ ਹੁਣ ਵੀ ਮੈਂ ਵਧੀਆ ਲੱਗਦਾ ਪਿਆ ਵੀ ਇਹਦੀ ਆਵਾਜ਼ ਕਲੀਅਰ ਹੁੰਦੀ ਹੈ ਵੈਸੇ ਮਾਈਕ ਦੇ ਨਾਲ ਨਾ, ਤੇ ਇਹਦੀ ਕਮੀ ਸੀ, ਚਲੋ ਇਹ ਵੀ ਪੂਰੀ ਹੋ ਗਈ ਆ ਹੁਣ। ਤੇ ਹੁਣ ਇਹਨਾਂ ਨੂੰ ਬਸ ਰੋਟੀਆਂ ਵੀ ਕੋਈ ਆਂਦਾ ਨਾ, ਐਗ ਵਿੱਚ ਇੱਕ ਪਾ ਦਿਓ ਨਾ ਵਿੱਚ ਸਬਜ਼ੀ ਦੇ ਕੋਈ ਵੀ, ਜਾਂ ਤੁਸੀਂ ਸਬਜ਼ੀ ਸੁੱਕੀ ਬਣਾਉਂਦੇ ਆ ਜਾਂ ਦਾਲ ਵੀ ਹੁੰਦੀ ਹੈ, ਦਾਲ ਦੇ ਵਿੱਚ ਵੀ ਪਾ ਲੈਂਦੇ ਹੁੰਦੇ ਆ ਇੱਕ ਐਗ ਪਾ ਕੇ, ਤੇ ਉਹਨੂੰ ਬਸ ਮਿਕਸ ਕਰਕੇ ਨਾ ਭੁਰਜੀ ਜਿਹੇ ਵਾਂਗਰ ਉਹ ਵੀ ਬਣ ਜਾਂਦਾ ਵਾ। ਤੇ ਟੇਸਟ ਵੈਸੇ ਲੱਗਦਾ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਾਂਗੀ ਇਹਦੇ ਵਿੱਚ। ਜਿਹੜੇ ਐਗ ਖਾ ਲੈਂਦੇ ਨੇ ਨਾ, ਉਹ ਇਹ ਜ਼ਰੂਰ ਟਰਾਈ ਕਰਕੇ ਦੇਖਣ ਇਸ ਤਰ੍ਹਾਂ। ਸਬਜ਼ੀ ਦੇ ਵਿੱਚ ਐਗ ਪਾ ਲਓ ਨਾ, ਇੱਕ ਜਾਂ ਦੋ ਪਾ ਲਓ, ਜਿੰਨੀ ਕੁ ਤੁਸੀਂ ਖਾਣੀ ਹੈ ਉਸ ਹਿਸਾਬ ਦੇ ਨਾਲ ਪਾ ਲਓ, ਤੇ ਬਹੁਤ ਸਵਾਦ ਲੱਗਦੀ ਇਹ ਵੀ। ਜਿੱਦਾਂ ਐਗ ਪਾਇਆ ਹੋਇਆ ਵਿੱਚ ਸਬਜ਼ੀ ਦੇ ਤੇ ਥੋੜ੍ਹਾ ਟੇਸਟ ਜਿਹੜਾ ਚੇਂਜ ਹੋ ਜਾਂਦਾ ਵਾ, ਇਹ ਵੀ ਵਧੀਆ ਲੱਗਦੀ ਆ। ਇਹ ਵੀ ਟਰਾਈ ਕਰਕੇ ਦੇਖਿਓ ਵੀ।
ਜੇ ਜਿਹੜਾ ਤੇ ਐਗ ਖਾ ਲੈਂਦਾ, ਉਹ ਟਰਾਈ ਜ਼ਰੂਰ ਕਰਕੇ ਦੇਖੇ ਇਸ ਤਰ੍ਹਾਂ, ਤੇ ਵੀ ਸਵਾਦ ਲੱਗਦੀ ਹੈ। ਤੇ ਇੱਕ ਆਹ ਅਚਾਰ ਸਾਡੇ ਨਾ ਇਹਨਾਂ ਨੇ ਲਿਆਂਦਾ ਬਹੁਤ ਮਿਰਚਾਂ ਦਾ, ਲਾਲ ਮਿਰਚਾਂ ਦਾ ਅਚਾਰ ਆ, ਮਸਾਲਾ ਇਸ ਤਰ੍ਹਾਂ, ਤੇ ਬਹੁਤ ਜ਼ਿਆਦਾ ਸਵਾਦ ਹੈ ਇਹ ਵੀ। ਛੋਟੀ ਛੋਟੀਆਂ ਮਿਰਚਾਂ ਕੱਟ ਕੇ ਨਾ ਤੇ ਉਹਦਾ ਅਚਾਰ ਪਿਆ ਪਾਇਆ ਵਾ, ਕੱਲੀਆਂ ਮਿਰਚਾਂ ਦਾ ਹੀ ਆ, ਤੇ ਵੀ ਬਹੁਤ ਸਵਾਦ ਆ ਅਚਾਰ ਲੱਗਦਾ। ਤੇ ਨਾਲ ਸਬਜ਼ੀ ਦੇ ਵਿੱਚ ਨਾ ਅਚਾਰ ਹੋਵੇ ਨਾ ਤੇ ਵਧੀਆ ਲੱਗਦਾ। ਅਸੀਂ ਤੇ ਉੱਦਾਂ ਵੀ ਅਚਾਰ ਬਹੁਤ ਜ਼ਿਆਦਾ ਖਾਂਦੇ ਹਾਂ ਨਾ, ਹਰ ਇੱਕ ਸਬਜ਼ੀ ਦੇ ਨਾਲ ਸਾਨੂੰ ਅਚਾਰ ਚਾਹੀਦਾ ਹੁੰਦਾ ਵਾ ਤੇ ਵਧੀਆ ਲੱਗਦਾ ਵਾ ਅਚਾਰ। ਹੁਣ ਨਾ ਜਿੱਦਾਂ ਨਿੰਬੂ ਦਾ ਉਹ ਦਿਲ ਕਰਦਾ ਹੁਣ ਖਾਣ ਨੂੰ ਕਿ ਨਿੰਬੂ ਦਾ ਤੇ ਮਿਰਚਾਂ ਦਾ ਅਚਾਰ ਪਾਵਾਂ, ਤੇ ਹੁਣ ਉਹ ਮੈਂ ਪਾਵਾਂਗੀ ਵੈਸੇ। ਸੁੱਕੀ ਸਬਜ਼ੀ ਹੋਵੇ ਤੇ ਆਪਾਂ ਇੱਦਾਂ ਸਾਈਡ ਤੇ ਪਾ ਲੈਂਦੇ ਹੁੰਦੇ ਹਾਂ ਤੇ ਰੋਟੀ ਸਵਾਦ ਨਾਲ ਖਾਧੀ ਜਾਂਦੀ ਇਸ ਤਰ੍ਹਾਂ। ਤੇ ਬਹੁਤ ਸਬਜ਼ੀ ਵਾਕਈ ਬਹੁਤ ਸਵਾਦ ਬਣੀ ਸੀ, ਜਿੱਦਾਂ ਸਰਦੀਆਂ ਦੇ ਵਿੱਚ ਬਣਾਈ ਦੀ ਨਾ, ਸੇਮ ਉਸ ਤਰ੍ਹਾਂ ਹੀ ਬਣੀ ਸੀਗੀ। ਹੁਣ ਤੁਸੀਂ ਦੇਖੋਗੇ ਤੇ ਹੁਣ ਮੈਂ ਲੱਗੀ ਸੀ ਖਾਣ। ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਦੂਸਰੀ ਵੀਡੀਓ ਦੇ ਵਿੱਚ। Okay, bye bye.